ਤੇ ਸਾਥੀਓ, ਨਾਮ ਜਸਵੀਰ ਸਿੰਘ ਗੋਇੰਦਵਾਲ ਸਾਹਿਬ। ਤੇ ਸਾਥੀਓ, ਮੈਂ ਅੱਜ ਲੁਧਿਆਣੇ ਸ਼ਹਿਰ ਵਿੱਚ ਆਇਆ ਤੇ ਆਪਣੇ ਇਹ ਵੀਰ ਜੀ ਗੁਰਪ੍ਰੀਤ ਸਿੰਘ ਜੀ ਆ, ਇਹਨਾਂ ਨੂੰ ਇਹ ਪ੍ਰੋਡਕਟ ਆਪਾਂ ਦੇ ਕੇ ਗਏ ਸੀ ਤੇ ਇਹਨਾਂ ਨੂੰ ਬਹੁਤ ਹੀ ਜ਼ਬਰਦਸਤ ਰਿਜ਼ਲਟ ਮਿਲੇ ਆ। ਅੰਗਰੇਜ਼ੀ ਦਵਾਈਆਂ ਖਾ ਕੇ ਕਾਫੀ ਅੱਕ ਚੁੱਕੇ ਸੀ ਤੇ ਇਹਨਾਂ ਦੇ ਮੂੰਹੋਂ ਆਪਾਂ ਖੁਦ ਸੁਣਦੇ ਆ ਵੀ ਇਹਨਾਂ ਨੂੰ ਕਿਹੜੇ ਕਿਹੜੇ ਰਿਜ਼ਲਟ ਮਿਲੇ। ਹਾਂਜੀ ਗੁਰਪ੍ਰੀਤ ਸਿੰਘ ਜੀ, ਤੁਹਾਨੂੰ ਇਸ ਪ੍ਰੋਡਕਟ ਦੇ ਨਾਲ ਕਿਹੜੇ ਕਿਹੜੇ ਰਿਜ਼ਲਟ ਮਿਲੇ ਆ?
ਮੈਨੂੰ ਇਸ ਪ੍ਰੋਡਕਟ ਦੇ ਬੜੇ ਸ਼ਾਨਦਾਰ ਰਿਜ਼ਲਟ ਮਿਲੇ ਆ ਜੀ।
ਹਾਂਜੀ।
ਮੈਂ ਕਾਲੇ ਪੀਲੀਏ ਦੀ ਇੱਕ ਤਾਂ ਮੈਨੂੰ ਸ਼ਿਕਾਇਤ ਸੀਗੀ, ਇੱਕ ਮੇਰੇ ਹੱਥ ਪੈਰ ਕਾਫੀ ਸੁੰਨ ਹੋ ਜਾਂਦੇ ਸੀ ਵੀਕਨੈਸ ਕਰਕੇ, ਕਿਉਂਕਿ ਕਾਲੇ ਪੀਲੀਏ ਕਰਕੇ ਨਾ ਖੂਨ ਨਹੀਂ ਬਣਦਾ ਸੀਗਾ।
ਹਾਂਜੀ। ਹਾਂਜੀ।
ਖੂਨ ਪੰਜ ਗ੍ਰਾਮ ਰਹਿ ਗਿਆ ਸੀ ਮੇਰਾ ਜਦੋਂ ਚੈੱਕਅਪ ਕਰਾਇਆ। ਤਾਂ ਮੈਂ ਦਵਾਈਆਂ ਕਈ ਜਗ੍ਹਾ ਪਤਾ ਕੀਤੀਆਂ, ਪਰ ਕਿਸੇ ਦਵਾਈ ਦਾ ਕੋਈ ਮੈਨੂੰ ਫਾਇਦਾ ਨਹੀਂ ਹੋ ਸਕਿਆ। ਫਿਰ ਭਾਜੀ ਮੇਰੇ ਕੋਲੇ ਆਏ ਤਾਂ ਇਹਨਾਂ ਨੇ ਮੈਨੂੰ ਇਹ ਫੂਡ ਸਪਲੀਮੈਂਟ ਦਿੱਤਾ ਤੇ ਕਿਹਾ ਕਿ ਇਸ ਨੂੰ ਤੂੰ ਇੱਕ ਡੇਢ ਮਹੀਨਾ ਟਰਾਈ ਕਰਕੇ ਦੇਖ, ਤੈਨੂੰ ਇਸ ਦਾ ਬਹੁਤ ਸ਼ਾਨਦਾਰ ਰਿਜ਼ਲਟ ਮਿਲੇਗਾ। ਮੈਂ ਇਹਨਾਂ ਦੇ ਕਹਿਣ ਤੇ ਜਦੋਂ ਇਹ ਫੂਡ ਸਪਲੀਮੈਂਟ ਟਰਾਈ ਕੀਤਾ ਤਾਂ ਮੈਨੂੰ ਬਾਕੀ ਹੈਰਾਨੀਜਨਕ ਰਿਜ਼ਲਟ ਮਿਲੇ ਇਹਦੇ, ਕਿਉਂਕਿ ਇੱਕ ਤਾਂ ਮੇਰਾ ਬਲੱਡ ਵਧਣਾ ਚਾਲੂ ਹੋ ਗਿਆ। ਜਦੋਂ ਮੈਂ ਪੰਦਰਾਂ ਦਿਨ ਵੀਹ ਦਿਨ ਬਾਅਦ ਆਪਣਾ ਬਲੱਡ ਟੈਸਟ ਕਰਵਾਇਆ ਤਾਂ ਮੇਰਾ ਨੌਂ ਗ੍ਰਾਮ ਬਲੱਡ ਸੀਗਾ, ਮੇਰੇ ਕੋਲ ਰਿਪੋਰਟਾਂ ਪਈਆਂ ਨੇ। ਤੇ ਉਸ ਤੋਂ ਬਾਅਦ ਫਿਰ ਇਹਨੂੰ ਮੈਂ ਜਦੋਂ ਡੇਢ ਦੋ ਮਹੀਨੇ ਲਗਾਤਾਰ ਖਾਣ ਤੋਂ ਬਾਅਦ ਆਪਣੇ ਕਾਲੇ ਪੀਲੀਏ ਦਾ ਟੈਸਟ ਕਰਾਇਆ ਤਾਂ ਉਹ ਵੀ ਨਾਰਮਲ ਆ ਗਿਆ ਸੀਗਾ। ਇਹਦੇ ਨਾਲ ਨਾਲ ਮੇਰੇ ਚਿਹਰੇ ਦੇ ਉੱਤੇ ਜਿਹੜੇ ਵੀਕਨੈਸ ਕਰਕੇ ਡਾਰਕ ਸਰਕਲ ਪੈਦਾ ਹੋ ਗਏ ਸੀਗੇ, ਉਹ ਵੀ ਸਰਕਲ ਹੌਲੀ ਹੌਲੀ ਜੋ ਜੋ ਸਹੀ ਹੁੰਦਾ ਗਿਆ, ਮੇਰੇ ਠੀਕ ਹੁੰਦੇ ਗਏ।
ਹਾਂਜੀ, ਇਸ ਪ੍ਰੋਡਕਟ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਸ ਪ੍ਰੋਡਕਟ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਇਹ ਪ੍ਰੋਡਕਟ ਇੱਕ ਵਾਰ ਜ਼ਰੂਰ ਯੂਜ਼ ਕਰੋ, ਇਸ ਪ੍ਰੋਡਕਟ ਦੇ ਨਾਲ ਤੁਹਾਨੂੰ ਕਾਫੀ ਫਾਇਦਾ ਹੋਵੇਗਾ।
ਹਾਂਜੀ, ਤੇ ਸਾਥੀਓ, ਇਹ ਪ੍ਰੋਡਕਟ ਆਨਲਾਈਨ ਕਿਸੇ ਨੇ ਮੰਗਾਉਣਾ ਨਹੀਂ ਆ, ਜਿਹਨੇ ਵੀ ਮੰਗਾਉਣਾ ਉਹਨੇ ਡਿਸਟ੍ਰੀਬਿਊਟਰ ਦੇ ਕੋਲੋਂ ਮੰਗਾਉਣਾ ਤੇ ਆਨਲਾਈਨ ਚੀਜ਼ ਤੁਸੀਂ ਜਿਹੜੀ ਖਰੀਦੋਗੇ ਡੁਪਲੀਕੇਟ ਆ ਰਹੀ ਆ। ਇਹ ਪ੍ਰੋਡਕਟ ਤੁਸੀਂ ਸਿਰਫ ਡਿਸਟ੍ਰੀਬਿਊਟਰ ਦੇ ਕੋਲੋਂ ਮੰਗਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।